ਹਾਂਜੀ ਸਰ ਕੀ ਹੈ ਜੀ ਪੂਰਾ ਮਾਮਲਾ ਜੀ ਜੀ ਮਾਨਯੋਗ ਸੀਟੀ ਸਾਹਿਬ ਜਲੰਧਰ ਸ਼੍ਰੀ ਸ਼ਵਪਨ ਸ਼ਰਮਾ ਆਈਪੀਐਸ ਵੱਲੋਂ ਭੈੜੇ ਅੰਸਰਾਂ ਦੇ ਅਗੇਂਸਟ ਇੱਕ ਮੁਹਿੰਮ ਚਲਾਈ ਜਾ ਰਹੀ ਹੈ ਜਿਸ ਦੇ ਅੰਤਰਗਤ ਥਾਣਾ ਡਿਵੀਜ਼ਨ ਨੰਬਰ 3 14 9 2024 ਨੂੰ ਇੱਕ ਨਾਕਾਬੰਦੀ ਕੀਤੀ ਗਈ ਸੀ ਤੇ ਇੱਕ ਸ਼ੱਕੀ ਬੰਦੇ ਨੂੰ ਆਪਾਂ ਐਪਰੀਹੈਂਡ ਕੀਤਾ ਤੇ ਜਦੋਂ ਪੁੱਛਗਿੱਛ ਕੀਤੀ ਗਈ ਤੇ ਉਹਦੇ ਵਿੱਚ ਉਹਦੇ ਕੋਲੋਂ ਇੱਕ ਚੋਰੀ ਦਾ ਜਿਹੜਾ ਮੋਟਰਸਾਈਕਲ ਸੀ ਉਹ ਬਰਾਮਦ ਕੀਤਾ ਗਿਆ ਇਸ ਤੇ ਕਾਰਵਾਈ ਕਰਦੇ ਹੋਏ ਇੱਕ ਐਫਆਈਆਰ ਨੰਬਰ 99/24 ਅਦੀਨ 3332 3172 ਬੀ ਐਨ ਐਸ ਐਕਟ 2023 ਦਰਜ ਕੀਤੀ ਗਈ ਤੇ ਦੋਸ਼ੀ ਦਾ ਆਪਾਂ 3 ਦਿਨ ਦਾ ਰਿਮਾਂਡ ਲਿਆ ਲਿਆ ਸੀਗਾ ਤੇ ਰਿਮਾਂਡ ਦੇ ਵਿੱਚ ਤੋਂ ਆਪਾਂ ਇਨਵੈਸਟੀਗੇਸ਼ਨ ਨੂੰ ਹੋਰ ਅੱਗੇ ਵਧਾਇਆ ਤੇ ਸਾਨੂੰ 4 ਹੋਰ ਮੋਟਰਸਾਈਕਲਾਂ ਦੀ ਰਿਕਵਰੀ ਹੋਈ ਹੈ ਸਰ ਇਸ ਤੇ ਪਹਿਲੇ ਕੋਈ ਮਾਮਲਾ ਦਰਜ ਹੈ ਜੀ ਜੀ ਇਹ ਦੋਸ਼ੀ ਬਲਜੀਤ ਸਿੰਘ ਪੁੱਤਰ ਮੱਖਣ ਸਿੰਘ ਜ਼ਿਲ੍ਹਾ ਤਰਨਤਾਰਨ ਦਾ ਰਹਿਣ ਵਾਲਾ ਹੈਗਾ ਆ ਇਹ ਇਹ ਟੋਟਲ 5 ਹੋਰ ਪਰਚੇ ਆ ਗਏ ਆ ਕੁਝ ਪਰਚੇ ਜਲੰਧਰ ਦੇ ਆ ਗਏ ਆ ਤਰਨਤਾਰਨ ਅੰਮ੍ਰਿਤਸਰ ਕਪੂਰਥਲਾ ਤੇ ਮੋਗੇ ਦੇ ਪਰਚੇ ਸਨੇਚਿੰਗ ਤੇ ਚੋਰੀ ਦੇ ਆ ਗਏ